3 ਜੁਲਾਈ ਤੋਂ ਸ਼ੁਰੂ ਹੋਣ ਵਾਲੀ ਬਾਬਾ ਬਰਫਾਨੀ ਯਾਤਰਾ ਨੂੰ ਲੈ ਕੇ ਸੇਵਾ ਸੰਸਥਾਵਾਂ ਵੱਲੋਂ ਭੰਡਾਰਿਆਂ ਦੀ ਤਿਆਰੀ ਸ਼ੁਰੂ ਕਰ ਦਿੱਤੀਆਂ ਗਈਆਂ। ਸ਼੍ਰੀ ਸ਼ਿਵਦੀਪ ਸੇਵਾ ਮੰਡਲ ਵੱਲੋਂ 30 ਜੂਨ ਨੂੰ ਬਾਲਟਾਲ ਵਿਖੇ ਭੰਡਾਰਾ ਸ਼ੁਰੂ ਕੀਤਾ ਜਾਵੇਗਾ। ਇੱਥੇ ਸ਼ਿਵ ਓਮ ਸੇਵਾ ਮੰਡਲ ਵੀ 2 ਜੁਲਾਈ ਨੂੰ ਕਠੂਆ ਵਿਖੇ ਭੰਡਾਰਾ ਲਗਾਏਗਾ। ਕਮੇਟੀ ਦੇ ਚੇਅਰਮੈਨ ਅਸ਼ੋਕ ਬੇਦੀ ਅਤੇ ਪ੍ਰਧਾਨ ਦੀਪਕ ਬਹਿਲ ਨੇ ਦੱਸਿਆ ਕਿ ਸਾਰੀਆਂ ਤਿਆਰੀਆਂ ਮੁਕੰਮਲ ਹਨ। ਬਾਬਾ ਬਰਫਾਨੀ ਲੰਗਰ ਸੇਵਾ ਕਮੇਟੀ ਦੇ ਪ੍ਰਧਾਨ ਪਵਨ ਕੁਮਾਰ ਵਰਮਾ ਨੇ ਕਿਹਾ ਕਿ ਜੂਨ ਦੇ ਤੀਜੇ ਹਫ਼ਤੇ ਤੋਂ ਸਮਾਨ ਭੇਜਣ ਦੀ ਪ੍ਰਕਿਰਿਆ ਸ਼ੁਰੂ ਹੋ ਜਾਵੇਗੀ।
ਇਹ ਜਿਹੜਾ ਲੰਗਰ ਭੰਡਾਰਾ ਸ਼ਿਵਮ ਸੇਵਾ ਮੰਡਲ ਵੱਲੋਂ ਛੇਹਰਟਾ ਤੇ ਕਠੂਆ ਨਿਵਾਸੀਆਂ ਦੇ ਸਹਿਯੋਗ ਨਾਲ ਲਾਇਆ ਜਾਂਦਾ ਹੈ, ਜੋ ਕਿ ਇਸ ਵਾਰ ਛੇਵਾਂ ਭੰਡਾਰਾ ਲੱਗੇਗਾ, ਜਿਹਦੇ ਵਿੱਚ 27 ਤਰੀਕ ਨੂੰ ਇੱਥੋਂ ਬਾਬਾ ਭੌੜੀ ਵਾਲੇ ਮੰਦਰੋਂ ਟਰੱਕ ਰਵਾਨਾ ਕੀਤੇ ਜਾਣਗੇ ਸਮਾਨ ਦੇ। ਮਾਤਾ ਆਰਤੀ ਦੇਵਾ ਜੀ ਰਹਿਨੁਮਾਈ ਵਿੱਚ ਜਿਹੜੇ ਟਰੱਕ ਰਵਾਨਾ ਕੀਤੇ ਜਾਂਦੇ ਆ ਤੇ 2 ਤਰੀਕ ਨੂੰ, 2 ਜੁਲਾਈ ਨੂੰ ਸ਼ਿਵ ਜਾਗਰਣ ਦੇ ਨਾਲ ਭੰਡਾਰੇ ਦੀ ਸ਼ੁਰੂਆਤ ਕੀਤੀ ਜਾਏਗੀ। ਉਹ ਵੀ ਮਾਤਾ ਆਰਤੀ ਦੇਵਾ ਜੀ ਵੱਲੋਂ ਜਾਗਰਣ 'ਚ ਸ਼ਾਮਲ ਹੋ ਕੇ ਉਹਨਾਂ ਵੱਲੋਂ ਸ਼ੁਰੂਆਤ ਕੀਤੀ ਜਾਂਦੀ ਹੈ। ਸੰਗਤਾਂ ਨੂੰ ਇਹੋ ਅਪੀਲ ਹੈ ਜੀ, ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਵੋ। ਭੋਲੇਨਾਥ ਦਾ ਭੰਡਾਰਾ ਹੈ ਜੋ ਸ਼ੁਰੂ ਹੋ ਰਿਹਾ 2 ਤਰੀਕ ਤੋਂ, ਪ੍ਰਭੂ ਇੱਛਾ ਤੱਕ ਚੱਲੇਗਾ। ਸਾਰੇ ਸ਼ਿਵ ਭੰਡਾਰੇ ਤੇ ਆ ਕੇ ਪ੍ਰਭੂ ਭੋਲੇਨਾਥ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਤਕਰੀਬਨ 40 ਸਾਲ ਹੋ ਗਏ ਹੈ ਔਰ ਪ੍ਰਬੰਧ ਸਾਰੇ ਬਹੁਤ ਅੱਛੇ ਪ੍ਰਬੰਧ ਕੀਤੇ ਗਏ ਹੈ। ਮਤਲਬ ਕਿ ਪੰਡਾਲ ਜਾ ਚੁੱਕਾ ਹੈ, ਪੰਡਾਲ ਤਿਆਰ ਹੋ ਜਾਏਗਾ 5-7 ਦਿਨ 'ਚ। ਉਸ ਤੋਂ ਸਾਰੀਆਂ ਫੈਸਿਲਿਟੀਜ਼ ਜੋ ਹੈ, ਉਹਨਾਂ ਲਈ ਸਾਰੇ ਸੇਵਾਦਾਰ ਪਹੁੰਚ ਗਏ ਹੈ। ਜੋ ਰਾਸ਼ਨ ਸਮੱਗਰੀ ਹੈ, ਉਹ 27, 28 ਤਰੀਕ ਨੂੰ ਗੱਡੀਆਂ ਚਲੀਆਂ ਜਾਣਗੀਆਂ ਔਰ ਸਾਰਾ ਭੋਲੇ ਬਾਬਾ ਜੀ ਦੀ ਕਿਰਪਾ ਨਾਲ ਭੰਡਾਰਾ 30 ਤਰੀਕ ਜਾਂ 1 ਤਰੀਕ ਤੋਂ ਸਟਾਰਟ ਹੋ ਜਾਏਗਾ। ਸੁਵਿਧਾ ਸਭ ਹੈ ਉੱਥੇ, ਖਾਣ ਪੀਣ ਦੀ ਸੁਵਿਧਾ ਹੈ ਹਰ ਤਰੀਕੇ ਦੀ, ਔਰ ਕੋਈ ਉਹਨਾਂ ਨੂੰ ਕਿਸੇ ਨੂੰ ਦੁੱਖ ਤਕਲੀਫ ਹੋਵੇ, ਵੈਸੇ ਤਾਂ ਪਰਮਾਤਮਾ ਦੇ ਜਿਹੜਾ ਸ਼ਰਨ ਜਾਂਦਾ, ਉਹਨੂੰ ਦੁੱਖ ਤਕਲੀਫ ਮੇਰੇ ਹਿਸਾਬ ਨਾਲ ਆਉਂਦੀ ਨਹੀਂ ਹੈ। ਔਰ ਬਾਕੀ ਫੈਸਿਲਿਟੀ ਸਾਰੀਆਂ ਹੈ ਉੱਥੇ ਹਰ ਤਰ੍ਹਾਂ ਦੀ, ਗੌਰਮੈਂਟ ਵੱਲੋਂ ਵੀ ਫੈਸਿਲਿਟੀਜ਼ ਹੈ, ਸੇਫਟੀ ਹੈ, ਕੋਈ ਦਿੱਕਤ ਨਹੀਂ ਹੈ।
ਜੈ ਸ਼ਿਵਦੀਪ ਸੇਵਾ ਮੰਡਲ ਅੰਮ੍ਰਿਤਸਰ ਵੱਲੋਂ ਬਾਲਟਾਲ ਦੇ ਵਿੱਚ 16ਵਾਂ ਵਿਸ਼ਾਲ ਭੰਡਾਰਾ ਲਗਾਇਆ ਜਾ ਰਿਹਾ ਹੈ। ਲਗਭਗ 29 ਜਾਂ 30 ਤਰੀਕ ਤੋਂ ਇਹ ਭੰਡਾਰਾ ਸ਼ੁਰੂ ਹੋ ਜਾਏਗਾ। 30 ਤੋਂ ਲੈ ਕੇ ਰੱਖੜ ਪੁੰਨਿਆ ਤੱਕ ਭੋਲੇ ਦੇ ਭਗਤਾਂ ਦੇ ਲਈ ਗਰਮ ਪਾਣੀ ਦੀ ਸੁਵਿਧਾ, 24 ਘੰਟੇ ਰੋਟੀ ਦੀ ਸੁਵਿਧਾ, ਡਾਕਟਰ ਦੀ ਟੀਮ ਤੇ ਪਲੱਸ ਉੱਥੇ ਰਹਿਣੇ ਦੀ ਸੁਵਿਧਾ ਭੋਲੇ ਦੇ ਭਗਤਾਂ ਦੇ ਲਗਭਗ ਹਰ ਸਾਲ ਇਹਨਾਂ ਚੀਜ਼ਾਂ ਦਾ ਇੰਤਜ਼ਾਮ ਕਰਦੇ ਹਾਂ ਤੇ ਇਸ ਵਾਰ ਵੀ ਪ੍ਰਭੂ ਭਗਤਾਂ ਦਾ ਸਾਰਿਆਂ ਦਾ ਸਵਾਗਤ ਕਰਾਂਗੇ ਤੇ ਉਹਨਾਂ ਦੀ ਸੇਵਾ ਵਿੱਚ 24 ਘੰਟੇ ਹਾਜ਼ਰ ਰਵਾਂਗੇ।
ਸ਼੍ਰੀ ਅਮਰਨਾਥ ਦੀ ਯਾਤਰਾ 3 ਜੁਲਾਈ ਤੋਂ ਸ਼ੁਰੂ ਹੋ ਰਹੀ ਹੈ ਅਤੇ ਅੰਮ੍ਰਿਤਸਰ ਦੀ ਜਿਹੜੀ ਲੰਗਰ ਕਮੇਟੀ ਹਨ, ਜਿਨ੍ਹਾਂ ਨੇ ਉੱਥੇ ਸ਼੍ਰੀ ਅਮਰਨਾਥ ਦੀ ਯਾਤਰਾ ਦੌਰਾਨ ਉੱਥੇ ਲੰਗਰ ਲਗਾਉਣੇ ਹੈ, ਉਹਨਾਂ ਵੱਲੋਂ ਤਿਆਰੀਆਂ ਮੁਕੰਮਲ ਕੀਤੀਆਂ ਜਾ ਰਹੀਆਂ। ਗੱਲਬਾਤ ਕਰਦੇ ਹੋਏ ਉਹਨਾਂ ਨੇ ਆਖਿਆ ਕਿ ਇਸ ਵਾਰ ਵੀ ਹਰ ਸਾਲ ਦੀ ਤਰ੍ਹਾਂ ਲੰਗਰ ਲਗਾਏ ਜਾਣਗੇ ਅਤੇ ਉਹਨਾਂ ਸਮੂਹ ਸੰਗਤਾਂ ਨੂੰ ਅਪੀਲ ਕੀਤੀ ਕਿ ਵੱਧ ਤੋਂ ਵੱਧ ਜਾ ਕੇ ਉਹ ਸ਼੍ਰੀ ਅਮਰਨਾਥ ਦੇ ਯਾਤਰਾ ਕਰਨ ਅਤੇ ਭੋਲੇ ਬਾਬਾ ਦੇ ਦਰਸ਼ਨ ਵੀ ਕਰਨ। Amritsar Fastway khabarnama ਲਈ ਸੀਨੀਅਰ ਰਿਪੋਰਟਰ ਕਮਲ ਕੁਮਾਰ ਦੇ ਨਾਲ ਰਕੇਸ਼ ਕੁਮਾਰ।